ਖਬਰ ਮੁਕਤਸਰ ਤੋਂ ਹੈ, ਜਿੱਥੋਂ ਅੱਜ ਆਮ ਆਦਮੀ ਪਾਰਟੀ ਮੁਕਤਸਰ ਇਕਾਈ ਨੇ ਮੁਕਤਸਰ ਦੇ ਮੁਕਤੀ ਮੀਨਾਰ ਪਾਰਕ ਦੇ ਵਿੱਚ ਕਾਂਗਰਸ ਦੇ ਸਪੀਕਰ ਰਾਣਾ ਕੇਪੀ Singh ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਹੈ। ਗੌਰਤਲਬ ਹੈ ਕਿ ਕੱਲ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਨਾਲ ਹੋਈ ਹੱਥਾਪਾਈ ਦੇ ਵਿੱਚ Punjab ਦੇ ਵਿੱਚ ਅੱਜ ਕਾਂਗਰਸ ਪਾਰਟੀ ਦੇ ਪੁਤਲੇ ਫੂਕੇ ਜਾ ਰਹੇ ਨੇ। ਮੁਕਤਸਰ ਦੇ ਵਿੱਚ ਵੀ ਅੱਜ ਆਮ ਆਦਮੀ ਪਾਰਟੀ ਦੇ ਸਮਰਥਕਾਂ ਅਤੇ ਪਾਰਟੀ ਵਰਕਰਾਂ ਨੇ ਵੀ ਕਾਂਗਰਸ ਦੇ ਸਪੀਕਰ ਰਾਣਾ ਕੇਪੀ Singh ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਹੈ ਅਤੇ ਕੈਪਟਨ ਸਰਕਾਰ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਗਏ ਨੇ।
ਇਹ ਜਿਹੜਾ ਲੋਕਤੰਤਰ ਦੇ ਉਲਟ ਸਪੀਕਰ ਦਾ ਫੈਸਲਾ ਹੈ, ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੈ ਉਹਨਾਂ ਨੂੰ ਵਿਧਾਨ ਸਭਾ ਦੇ ਜਾਂ ਅੰਦਰ ਜਾਣ ਤੋਂ ਰੋਕਿਆ ਜਾਂਦਾ, ਲੋਕਾਂ ਦੀ ਆਵਾਜ਼ ਨੂੰ ਬੰਦ ਕਰਨ ਦਾ ਫੈਸਲਾ ਸਪੀਕਰ ਦਾ, ਉਹਦੇ ਉਲਟ ਇਹ ਪੁਤਲਾ ਸਾੜਿਆ ਗਿਆ ਕਿ ਉਹ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਉਠਾਉਣ ਲਈ ਉਹਨਾਂ ਨੇ ਆਪਦੇ ਨੁਮਾਇੰਦੇ ਭੇਜੇ ਹੈ ਤੇ ਇਹ ਉਹਨਾਂ ਨੂੰ ਬਾਹਰ ਰੱਖ ਕੇ ਲੋਕਾਂ ਦੀ ਆਵਾਜ਼ ਨੂੰ ਦਬਾ ਰਹੇ, ਨਾ ਕਿ ਉਹ ਨੁਮਾਇੰਦਿਆਂ ਨੂੰ ਦਬਾ ਰਹੇ, ਇਹ ਲੋਕਾਂ ਦੀ ਆਵਾਜ਼ ਨੂੰ ਦਬਾ ਰਹੇ। ਉਹਦੇ ਉਲਟ ਆਮ ਆਦਮੀ ਪਾਰਟੀ ਨੇ ਅੱਜ ਇਹ ਪੁਤਲੇ ਸਾੜੇ ਸਾਰੇ ਵਿਧਾਨ ਸਭਾ ਹਲਕਿਆਂ ਦੇ ਵਿੱਚ।
ਤੇ ਇਹਦੇ 'ਚ ਇਹ ਦੇਖਣ ਨੂੰ ਆਇਆ ਕਿ ਦੋਸ਼ ਲੱਗ ਰਹੇ ਨੇ ਖਹਿਰਾ ਸਾਹਿਬ ਤੇ ਕਿ ਉਹਨਾਂ ਨੇ ਜਿਹੜੇ ਕਾਗਜ਼ ਕੋਈ ਫਾਰਮ ਪਾੜ ਕੇ ਮਤਲਬ ਕਿ ਚੇਅਰਮੈਨ ਸਾਹਿਬ ਦੇ ਜਿਹੜਾ ਮੂੰਹ ਮੂੰਹ ਤੇ ਮਾਰੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਕਿਉਂਕਿ ਮੈਂ ਉੱਥੇ ਹਾਜ਼ਰ ਨਹੀਂ ਸੀ ਵੀ ਇਹਦੇ 'ਚ ਕਿੰਨੀ ਸੱਚਾਈ ਹੈ ਜਿਹੜੀ ਗੱਲ ਉਹ ਕਹਿ ਰਹੇ ਹੈ। ਪਰ ਮੈਂ ਇਹ ਜ਼ਰੂਰ ਕਹੂੰਗਾ ਵੀ ਉਹਨਾਂ ਨੇ ਰੋਕਣਾ ਸੀ ਤਾਂ ਇਕੱਲੇ ਖਹਿਰਾ ਸਾਹਿਬ ਨੂੰ ਰੋਕੇ, ਬਾਕੀ ਚੁਣੇ ਹੋਏ ਨੁਮਾਇੰਦਿਆਂ ਦਾ ਕੀ ਕਸੂਰ ਆ ਉਹਦੇ 'ਚ, ਜੇ ਹੈ ਵੀ ਤਾਂ ਉਹਨਾਂ ਉਹਨਾਂ ਨੂੰ ਕਿਉਂ ਰੋਕਿਆ ਜਾ ਰਿਹਾ ਹੈ? ਨੁਮਾਇੰਦਿਆਂ ਦੀ ਖਿੱਚਾ ਧੂਈ ਕੀਤੀ ਜਾਂਦੀ ਹੈ, ਬੀਬੀਆਂ ਦੇ ਸਿਰਾਂ ਤੋਂ ਚੁੰਨੀਆਂ ਤੇ ਅਹ, ਪੱਗਾਂ ਨੂੰ ਰੋਲਿਆ ਗਿਆ ਹੈ। ਇਸ ਤਰ੍ਹਾਂ ਦਾ ਪਹਿਲੀ ਵਾਰੀ ਹੋਇਆ ਹੈ ਕਿ ਇਹੋ ਜਿਹਾ ਵਿਵਹਾਰ ਹੋ ਰਿਹਾ ਹੈ ਚੁਣੇ ਹੋਏ ਨੁਮਾਇੰਦਿਆਂ ਦੇ ਨਾਲ। ਸਰਕਾਰ ਦੀ ਗੁੰਡਾਗਰਦੀ ਸਾਹਮਣੇ ਆਉਂਦੀ ਹੈ।
ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੋਡੀ ਦੀ report, Jagat Sewak web T V.
Audio Jungle.